ਇੱਥੇ ਜੀ ਸਾਨੂੰ ਇੱਕ ਇਨਪੁਟ ਸੀਗੀ ਕਿ ਜਿਹੜੇ ਏਜੰਟ ਹੁੰਦੇ, ਜਿਹੜੇ ਫਾਰਮ ਫੁਰਮ ਭਰਾ ਕੇ ਲੋਕਾਂ ਨੂੰ ਨਾ ਨਜਾਇਜ਼ ਪੈਸੇ ਉਹਨਾਂ ਤੋਂ ਵਸੂਲਦੇ ਨੇ ਸਰਕਾਰੀ ਅਫਸਰਾਂ ਦੇ ਨਾਮ ਤੇ।
ਜੀ।
ਤੇ ਜਿੱਦਾਂ ਹੁਣ ਆਪਾਂ ਨੂੰ ਪਤਾ ਵੀ ਲੱਗ ਰਿਹਾ ਕਿ ਕਈ ਏਜੰਟ ਕੀ ਕਰਦੇ ਆ, ਆਪਦਾ ਫਾਰਮ ਅਪਲਾਈ ਕਰਵਾ ਕੇ ਐਕਸਟਰਾ ਪੈਸੇ, ਜਿਵੇਂ ਲਰਨਿੰਗ ਦਾ 520 ਰੁਪਏ ਹੈ ਫੀਸ।
ਜੀ।
ਉਹ ਫਿਰ ਉਹ 700, 800, 1000, 2000, ਕਈ ਵਾਰ ਤਾਂ ਐਵੇਂ ਕਹਿ ਦਿੰਦਾ ਵੀ ਤੁਹਾਨੂੰ ਟੈਸਟ ਲਈ ਵੀ ਆਉਣ ਦੀ ਲੋੜ ਨਹੀਂ, ਅਸੀਂ ਤੁਹਾਡਾ ਲਾਇਸੈਂਸ ਬਣਵਾ ਦਾਂਗੇ। 5-5, 7-7 ਹਜ਼ਾਰ ਰੁਪਏ ਐਕਸਟਰਾ ਲੈਂਦੇ ਆ ਲੋਕਾਂ ਤੋਂ। ਉਸ ਸੰਬੰਧ 'ਚ ਸਾਨੂੰ ਇਨਪੁਟ ਸੀਗੀ ਤੇ ਉਹਦੇ ਕਰਕੇ ਮੈਂ ਆਪਣੀ ਟੀਮ ਨਾਲ ਅੱਜ ਆਇਆ ਇੱਥੇ ਚੈੱਕ ਕਰਨ, ਲੋਕਾਂ ਦੀਆਂ ਗੱਲਾਂ ਵੀ ਸੁਣ ਰਿਹਾ ਤੇ ਜੋ ਸਾਨੂੰ ਸਾਡੇ ਵੱਲੋਂ ਜੋ ਸਰਕਾਰ ਨੂੰ ਕਹਿਣਾ ਹੋਊਗਾ ਜਾਂ ਅਸੀਂ ਆਪਦੇ ਵੱਲੋਂ ਜੋ ਉਹਨਾਂ ਨੂੰ ਇਨਪੁਟ ਦੇਵਾਂਗੇ, ਉਸ ਮੁਤਾਬਕ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀ ਸਹੂਲਤ ਵਾਸਤੇ ਹੋਰ ਸੈਂਟਰ ਵੀ ਜੇ ਬਣਾਏ ਜਾ ਸਕਣ, ਉਹ ਵੀ ਬਣਾਏ ਜਾਣਗੇ। ਤੇ ਇਹਨਾਂ ਕੋਲ ਜਿਵੇਂ ਸਟਾਫ ਘੱਟ ਹੈ, ਸਟਾਫ ਵੀ ਹੋਰ ਵਧਾਇਆ ਜਾ ਸਕਦਾ, ਈਵਨ ਸਰਵਰ ਡਾਊਨ ਰਹਿੰਦਾ ਤੇ ਉਹ ਕਾਫੀ ਦਿੱਕਤਾਂ
ਇਹ ਇਕੱਲਾ ਪਟਿਆਲੇ ਹੀ ਚੈਕਿੰਗ ਹੋ ਰਹੀ ਹੈ, ਕਿਤੇ ਹੋਰ ਵੀ ਹੋ ਰਹੀ ਹੈ ਜੀ?
ਨਹੀਂ, ਮੈਂ ਤਾਂ ਪਟਿਆਲੇ ਦਾ ਦੱਸ ਸਕਦਾ ਜੀ, ਮੈਂ ਆਪ ਪਟਿਆਲੇ ਪੋਸਟਡ ਹਾਂ, ਇਸ ਕਰਕੇ।
ਜੀ।
ਇੱਥੇ ਜੀ ਸਾਨੂੰ ਇੱਕ ਇਨਪੁਟ ਸੀਗੀ ਕਿ ਜਿਹੜੇ ਏਜੰਟ ਹੁੰਦੇ, ਜਿਹੜੇ ਫਾਰਮ ਫੁਰਮ ਭਰਾ ਕੇ ਲੋਕਾਂ ਨੂੰ ਨਾ ਨਜਾਇਜ਼ ਪੈਸੇ ਉਹਨਾਂ ਤੋਂ ਵਸੂਲਦੇ ਨੇ ਸਰਕਾਰੀ ਅਫਸਰਾਂ ਦੇ ਨਾਮ ਤੇ।
ਜੀ।
ਤੇ ਜਿੱਦਾਂ ਹੁਣ ਆਪਾਂ ਨੂੰ ਪਤਾ ਵੀ ਲੱਗ ਰਿਹਾ ਕਿ ਕਈ ਏਜੰਟ ਕੀ ਕਰਦੇ ਆ, ਆਪਦਾ ਫਾਰਮ ਅਪਲਾਈ ਕਰਵਾ ਕੇ ਐਕਸਟਰਾ ਪੈਸੇ, ਜਿਵੇਂ ਲਰਨਿੰਗ ਦਾ 520 ਰੁਪਏ ਹੈ ਫੀਸ।
ਜੀ।
ਉਹ ਫਿਰ ਉਹ 700, 800, 1000, 2000, ਕਈ ਵਾਰ ਤਾਂ ਐਵੇਂ ਕਹਿ ਦਿੰਦਾ ਵੀ ਤੁਹਾਨੂੰ ਟੈਸਟ ਲਈ ਵੀ ਆਉਣ ਦੀ ਲੋੜ ਨਹੀਂ, ਅਸੀਂ ਤੁਹਾਡਾ ਲਾਇਸੈਂਸ ਬਣਵਾ ਦਾਂਗੇ। 5-5, 7-7 ਹਜ਼ਾਰ ਰੁਪਏ ਐਕਸਟਰਾ ਲੈਂਦੇ ਆ ਲੋਕਾਂ ਤੋਂ। ਉਸ ਸੰਬੰਧ 'ਚ ਸਾਨੂੰ ਇਨਪੁਟ ਸੀਗੀ ਤੇ ਉਹਦੇ ਕਰਕੇ ਮੈਂ ਆਪਣੀ ਟੀਮ ਨਾਲ ਅੱਜ ਆਇਆ ਇੱਥੇ ਚੈੱਕ ਕਰਨ, ਲੋਕਾਂ ਦੀਆਂ ਗੱਲਾਂ ਵੀ ਸੁਣ ਰਿਹਾ ਤੇ ਜੋ ਸਾਨੂੰ ਸਾਡੇ ਵੱਲੋਂ ਜੋ ਸਰਕਾਰ ਨੂੰ ਕਹਿਣਾ ਹੋਊਗਾ ਜਾਂ ਅਸੀਂ ਆਪਦੇ ਵੱਲੋਂ ਜੋ ਉਹਨਾਂ ਨੂੰ ਇਨਪੁਟ ਦੇਵਾਂਗੇ, ਉਸ ਮੁਤਾਬਕ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀ ਸਹੂਲਤ ਵਾਸਤੇ ਹੋਰ ਸੈਂਟਰ ਵੀ ਜੇ ਬਣਾਏ ਜਾ ਸਕਣ, ਉਹ ਵੀ ਬਣਾਏ ਜਾਣਗੇ। ਤੇ ਇਹਨਾਂ ਕੋਲ ਜਿਵੇਂ ਸਟਾਫ ਘੱਟ ਹੈ, ਸਟਾਫ ਵੀ ਹੋਰ ਵਧਾਇਆ ਜਾ ਸਕਦਾ, ਈਵਨ ਸਰਵਰ ਡਾਊਨ ਰਹਿੰਦਾ ਤੇ ਉਹ ਕਾਫੀ ਦਿੱਕਤਾਂ
ਇਹ ਇਕੱਲਾ ਪਟਿਆਲੇ ਹੀ ਚੈਕਿੰਗ ਹੋ ਰਹੀ ਹੈ, ਕਿਤੇ ਹੋਰ ਵੀ ਹੋ ਰਹੀ ਹੈ ਜੀ?
ਨਹੀਂ, ਮੈਂ ਤਾਂ ਪਟਿਆਲੇ ਦਾ ਦੱਸ ਸਕਦਾ ਜੀ, ਮੈਂ ਆਪ ਪਟਿਆਲੇ ਪੋਸਟਡ ਹਾਂ, ਇਸ ਕਰਕੇ।
ਜੀ।